ਮਹਾਰਾਸ਼ਟਰ ਤੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਸੈਲਫੀ ਦੇ ਚੱਕਰ ਵਿੱਚ ਇੱਕ ਲੜਕੀ ਦੇ ਵੱਲੋਂ ਆਪਣੀ ਜਾਨ ਖਤਰੇ ਵਿੱਚ ਪਾ ਲਈ ਜਾਂਦੀ ਹੈ ਅਤੇ ਸੈਲਫੀ ਦੇ ਚੱਕਰ ਵਿੱਚ ਕੁੜੀ ਆ ਜਿਹੜੀ ਉਹ ਪਹਾੜੀ ਤੋਂ 150 ਫੁੱਟ ਥੱਲੇ ਡਿੱਗ ਜਾਂਦੀ ਹੈ। ਹਾਲਾਂਕਿ ਰਾਹਤ ਦੀ ਗੱਲ ਇਹ ਰਹਿੰਦੀ ਹੈ ਕਿ ਇਸ ਘਟਨਾ ਦੇ ਵਿੱਚ ਉਸ ਦੀ ਜਾਨ ਨਹੀਂ ਜਾਂਦੀ। ਤਾਂ ਮਹਾਰਾਸ਼ਟਰ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਇੱਕ ਲੜਕੀ ਪਹਾੜੀ ਉੱਤੇ ਝਰਨੇ ਉੱਤੇ ਘੁੰਮਣ ਆਈ ਸੀ ਅਤੇ ਜਦੋਂ ਉਹ ਸੈਲਫੀ ਲੈਣ ਲੱਗਦੀ ਹੈ ਤਾਂ ਅਚਾਨਕ 150 ਫੁੱਟ ਗਹਿਰੀ ਖੱਡ ਦੇ ਵਿੱਚ ਜਾ ਡਿੱਗਦੀ ਹੈ। ਤਾਂ ਮੌਕੇ ਉੱਤੇ ਮੌਜੂਦ ਲੋਕਾਂ ਅਤੇ ਹੋਮਗਾਰਡ ਦੇ ਜਵਾਨਾਂ ਵੱਲੋਂ ਇੱਕ ਰੈਸਕਿਊ ਆਪਰੇਸ਼ਨ ਚਲਾਇਆ ਜਾਂਦਾ ਹੈ ਅਤੇ ਉਸ ਲੜਕੀ ਦੀ ਜਾਨ ਆ ਜਿਹੜੀ ਉਹ ਬਚਾਈ ਜਾਂਦੀ ਹੈ। ਤਾਂ ਇਸ ਰੈਸਕਿਊ ਦਾ ਵੀਡੀਓ ਵੀ ਸਾਹਮਣੇ ਆਇਆ ਹੈ। ਹਾਲਾਂਕਿ ਲੜਕੀ ਨੂੰ ਬਚਾਉਣ ਲਈ ਕਈ ਘੰਟੇ ਮੁਸ਼ੱਕਤ ਕਰਨੀ ਪੈਂਦੀ ਹੈ। ਤਿੱਖੀ ਢਲਾਨ ਉੱਤੇ ਇਹ ਆਪਰੇਸ਼ਨ ਆ ਜਿਹੜਾ ਉਹ ਚਲਾਇਆ ਜਾਂਦਾ ਏ। ਇੱਕ ਇੱਕ ਕਦਮ ਆ ਜਿਹੜਾ ਉਹ ਬਚਾ ਬਚਾ ਕੇ ਧਰਨਾ ਪੈਂਦਾ ਏ ਅਤੇ ਬੇਹੱਦ ਮੁਸ਼ੱਕਤ ਤੋਂ ਬਾਅਦ ਉਸ ਲੜਕੀ ਨੂੰ ਬਚਾਇਆ ਜਾਂਦਾ ਏ। ਹਾਲਾਂਕਿ ਮਾਨਸੂਨ ਦੇ ਵਿੱਚ ਝਰਨੇ ਦਾ ਨਜ਼ਾਰਾ ਦੇਖਣ ਲਈ ਬਹੁਤ ਲੋਕ ਆਉਂਦੇ ਨੇ, ਲੇਕਿਨ ਇਸ ਲੜਕੀ ਨੂੰ ਇਹ ਨਜ਼ਾਰਾ ਹੈ ਜਿਹੜਾ ਉਹ ਮਹਿੰਗਾ ਪੈ ਜਾਂਦਾ ਹੈ। ਹਾਲਾਂਕਿ ਉਸ ਦੀ ਜਾਨ ਆ ਜਿਹੜੀ ਉਹ ਜ਼ਰੂਰ ਬਚ ਜਾਂਦੀ ਹੈ। ਤਾਂ ਜਦੋਂ ਲੜਕੀ ਨੂੰ ਬਾਹਰ ਕੱਢਿਆ ਜਾ ਰਿਹਾ ਸੀ ਤਾਂ ਉਹ ਚਿੱਲਾਉਂਦੀ ਹੋਈ ਸੁਣਾਈ ਦੇ ਰਹੀ ਸੀ ਅਤੇ ਕਾਫੀ ਜ਼ਿਆਦਾ ਡਰੀ ਹੋਈ ਲੜਕੀ ਆ ਜਿਹੜੀ ਉਹ ਚਿਹਰੇ ਤੋਂ ਜਾਪ ਰਹੀ ਸੀ। ਹਾਲਾਂਕਿ ਮਹਾਰਾਸ਼ਟਰ ਦੇ ਵਿੱਚ ਕੋਈ ਪਹਿਲੀ ਘਟਨਾ ਨਹੀਂ ਹੈ, ਪਹਿਲਾਂ ਵੀ ਦੋ ਲੜਕੀਆਂ ਇਸੀ ਤਰ੍ਹਾਂ ਸੋਸ਼ਲ ਮੀਡੀਆ ਰੀਲ ਅਤੇ ਸੈਲਫੀ ਦੇ ਚੱਕਰ ਵਿੱਚ ਆਪਣੀ ਜਾਨ ਗਵਾ ਚੁੱਕੀਆਂ ਨੇ। ਤਾਂ ਮਹਾਰਾਸ਼ਟਰ ਦੀ ਇੱਕ ਘਾਟ ਉੱਤੇ ਇੱਕ ਲੜਕੀ ਕਾਰ ਚਲਾਉਣੀ ਸਿੱਖ ਰਹੀ ਸੀ ਅਤੇ ਉਸ ਦੇ ਵੱਲੋਂ ਰੀਲ ਬਣਵਾਈ ਜਾ ਰਹੀ ਸੀ, ਤਾਂ ਅਚਾਨਕ ਉਹ ਕਾਰ ਦਾ ਬੈਕ ਗੇਅਰ ਲਾਉਂਦੀ ਹੈ ਅਤੇ ਬ੍ਰੇਕ ਦੀ ਥਾਂ ਉੱਤੇ ਰੇਸ ਦਾ ਪੈਡਲ ਨੱਪ ਦਿੰਦੀ ਹੈ ਅਤੇ ਗੱਡੀ ਫੁੱਲ ਸਪੀਡ ਦੇ ਵਿੱਚ ਪਹਾੜੀ ਤੋਂ ਥੱਲੇ ਡਿੱਗ ਜਾਂਦੀ ਹੈ ਅਤੇ ਉਸ ਲੜਕੀ ਦੀ ਮੌਤ ਹੋ ਜਾਂਦੀ ਹੈ। ਇਸੇ ਤਰ੍ਹਾਂ ਇੱਕ ਲੜਕੀ ਹੈ ਜਿਹੜੀ ਉਹ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਮਸ਼ਹੂਰ ਹੁੰਦੀ ਹੈ, ਸੋਸ਼ਲ ਮੀਡੀਆ ਇਨਫਲੂਐਂਸਰ ਹੁੰਦੀ ਹੈ ਅਤੇ ਰੀਲ ਬਣਾਉਂਦੇ ਹੋਏ ਉਹ ਵੀ ਡੂੰਘੀ ਖੱਡ ਦੇ ਵਿੱਚ ਡਿੱਗ ਜਾਂਦੀ ਹੈ, ਤਾਂ ਉਸ ਲੜਕੀ ਦੀ ਵੀ ਮੌਤ ਆ ਜਿਹੜੀ ਉਹ ਹੋ ਗਈ ਸੀ। ਤਾਂ ਇਸ ਲੜਕੀ ਨੇ ਇਹ ਪਿਛਲੀਆਂ ਦੋਵੇਂ ਘਟਨਾਵਾਂ ਤੋਂ ਸਬਕ ਨਹੀਂ ਲਿਆ ਅਤੇ ਆਪਣੀ ਜਾਨ ਖਤਰੇ ਵਿੱਚ ਪਾ ਦਿੱਤੀ। ਸੋ ਅਸੀਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਾਂਗੇ, ਜਦੋਂ ਤੁਸੀਂ ਕਿਤੇ ਵੀ ਘੁੰਮਣ ਜਾਓ ਜਾਂ ਫਿਰ ਕਿਸੇ ਖਤਰੇ ਵਾਲੀ ਥਾਂ ਤੇ ਜਾਓ ਤਾਂ ਆਪਣਾ ਖਿਆਲ ਆ ਜਿਹੜਾ ਉਹ ਜ਼ਰੂਰ ਰੱਖੋ। ਸੈਲਫੀ ਦਾ ਚੱਕਰ, ਸੋਸ਼ਲ ਮੀਡੀਆ ਦਾ ਚੱਕਰ ਜਾਂ ਫਿਰ ਦਿਖਾਵੇਬਾਜ਼ੀ ਦਾ ਚੱਕਰ ਤੁਹਾਨੂੰ ਵੱਡੀ ਮੁਸੀਬਤ ਦੇ ਵਿੱਚ ਫਸਾ ਸਕਦਾ ਏ।